ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਮੈਂ ਬਲੌਗ ਇਸ ਕਰਕੇ ਸਟਾਰਟ ਕੀਤਾ ਕਿਉਂਕਿ ਨਾਨੀ ਦਾ ਆਪਰੇਸ਼ਨ ਹੋਇਆ ਸੀ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਸੋ ਅੱਜ ਬਹੁਤ ਦਿਨਾਂ ਬਾਅਦ ਹੈਗਾ ਨਾਨੀ ਜੀ ਦਾ ਚੈੱਕਅਪ ਅੱਖਾਂ ਦਾ, ਦਿਖਾ ਕੇ ਲੈ ਕੇ ਆਣੀ ਹੈ ਭਾਈ। ਕਿਆ ਕੁਝ ਹੋ ਰਿਹਾ ਹੈ, ਮਤਲਬ ਇੱਕ ਨਾਨੀ ਨੂੰ ਚੱਕਰ ਜੇ ਵੀ ਆ ਰਹੇ ਆ ਵੀ ਉਹੀ ਕਾਰਨ ਹੈ, ਕਿੱਦਾਂ ਇਹ ਸਾਰਾ ਕੁਛ। ਵਿੱਚ ਨੂੰ ਮੈਂ ਕਿਹਾ ਸੀ ਨਾਨੀ ਨੂੰ, ਨਾਨੀ ਕਹਿੰਦੇ ਨਹੀਂ ਵੀ ਜਿਸ ਦਿਨ ਆਪਾਂ ਨੇ ਨਾ ਚੈੱਕਅਪ ਕਰਵਾਉਣ ਜਾਣਾ ਹੈ ਹਫ਼ਤੇ ਤੱਕ, ਵੀ ਉਸ ਦਿਨ ਜਾਵਾਂਗੇ। ਸੋ ਅੱਜ ਅਸੀਂ ਚੱਲੇ ਹਾਂ ਜੀ ਚੈੱਕਅਪ ਕਰਾਉਣ, ਦੇਖਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਆ ਸਭ ਕੁਛ ਠੀਕ ਠਾਕ ਹੀ ਹੋਵੇ ਹੈ, ਹੌਸਪੀਟਲਾਂ ਤੋਂ ਸਾਡਾ ਖਹਿੜਾ ਛੁੱਟੇ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਵਾਰ ਮੈਂ ਪਤਾ ਨਹੀਂ ਅੱਠਵੀਂ ਤੀ ਪਤਾ ਨਹੀਂ ਨੌਵੀਂ ਕਲਾਸ ਸੀ, ਮੈਂ ਇੱਕ ਐਸੇ ਪੜ੍ਹਿਆ ਸੀ, ਕਹਿੰਦੇ ਜਦ ਵੀ ਹੌਸਪੀਟਲ ਦਾ ਨਾਮ ਆਉਂਦਾ ਸਾਨੂੰ ਦੁੱਖ ਚੜ੍ਹ ਜਾਂਦਾ ਵੀ ਹਾਏ ਹੌਸਪੀਟਲ ਜਾਣਾ ਪੈਣਾ ਆਏ ਹੁਣ। ਉਹਦੇ ਵਿੱਚ ਇਹ ਗੱਲ ਲਿਖੀ ਸੀ ਸਾਨੂੰ ਚਾਅ ਚੜ੍ਹਨਾ ਚਾਹੀਦਾ। ਪਹਿਲਾਂ ਤਾਂ ਇਹ ਹੋਇਆ ਵੀ ਚਾਅ ਚੜ੍ਹਨਾ ਚਾਹੀਦਾ, ਫਿਰ ਅੱਗੇ ਅੱਗੇ ਪੜ੍ਹਨ ਦਾ ਮਨ ਕੀਤਾ, ਉਹਦੇ ਵਿੱਚ ਗੱਲ ਕੁਝ ਐਦਾਂ ਲਿਖੀ ਹੋਈ ਸੀ, ਕਹਿੰਦੇ ਚੋਇਸ ਕਰਕੇ ਚੜ੍ਹਨਾ ਚਾਹੀਦਾ, ਸਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਸਾਡੇ ਸਰੀਰ ਦੇ ਅੰਦਰ ਜੇ ਕੋਈ ਪ੍ਰੋਬਲਮ ਹੈ ਇੱਥੇ ਸਾਨੂੰ ਮਿਲੂਗੀ, ਉਹਦਾ ਸੋਲਵ ਕਰਨ ਦਾ ਸਾਨੂੰ ਕੋਈ ਸੋਰਸ ਮਿਲੂਗਾ, ਹੈ ਨਾ। ਬਾਕੀ ਨਜ਼ਰੀਏ ਕੀ ਬਾਤ ਹੈ, ਠੀਕ ਹੈ, ਜਿੱਦਾਂ ਦਾ ਵੀ ਹੈਗਾ। ਮੈਂ ਹੁਣ ਕਰਦੀ ਹਾਂ ਜੀ ਬੈਕ ਕੈਮਰਾ ਔਨ, ਚੱਲਦੇ ਹਾਂ ਜੀ ਫਿਰ ਰੋਪੜ ਨੂੰ ਪੋਨੋ ਹੌਸਪੀਟਲ ਦੇ ਵਿੱਚ। ਵਾਹਿਗੁਰੂ ਸਭ ਨੂੰ ਤੰਦਰੁਸਤ ਰੱਖੇ ਜੀ। ਕੱਪੜੇ ਵਗੈਰਾ ਜੀ ਆਪਾਂ ਨੇ ਦਿੱਤੇ ਸਾਰੇ ਅੱਜ ਸਵੇਰੇ ਸਵੇਰੇ ਧੋ, ਤੇ ਮੌਸਮ ਬਹੁਤ ਸੋਹਣਾ ਹੋਇਆ ਵਾ, ਸੁਹਾਵਣਾ ਹੋਇਆ ਵਾ। ਤੇ ਆਏ ਵੇ ਆ ਜੀ ਮਾਮਾ ਤੇ ਆਪਣੀ ਨਾਨੀ, ਮਾਮੀ ਉਹ ਨਿਕਲੀ ਜਾਂਦੀ ਅੱਜ ਤਾਂ ਸਵੇਰ ਦੇ ਮੂੰਹੋਂ, ਪਤਾ ਨਹੀਂ ਕਿਆ ਗੱਲ ਹੈ। ਠੀਕ ਆ, ਅੱਜ ਮਾਮੇ ਮਾਮੀ ਉਹ ਯਾਦ ਆਈ ਜਾਂਦੀ ਆ, ਮਾਮਾ ਨਹੀਂ ਆਇਆ ਵਾ, ਮਾਮੀ ਆਈ ਹੋਈ ਆ, ਆਇਓ ਹੋਈ ਜਾਂਦਾ।
ਮਾਮੀ ਵੀ ਆਜੂ, ਮਾਮੀ ਵੀ ਆਜੂ, ਪਰਵਾਹ ਨਾ ਕਰੋ।
ਅੱਛਾ
ਸਤਿ ਸ੍ਰੀ ਅਕਾਲ ਜੀ।
ਇੱਧਰ
ਚਾਹ ਪੀ ਕੇ ਹਟੇ ਆ ਜੀ, ਸਾਡੀ ਜਾਣ ਦੀ ਤਿਆਰੀ ਆ ਹੁਣ।
ਉੱਧਰ
ਹਾਂ, ਜਾਣ ਦੀ ਤਿਆਰੀ।
ਇੱਧਰ
ਉਧਰ ਦਾ ਐ ਬਿਜ਼ੀ ਬਿਜ਼ੀ ਲਾਈਫ।
ਬਸ ਬਾਲ ਘੱਟ ਚੈਕਿੰਗ ਕਰ ਲਈ, ਚੈੱਕ ਕਰਦੀ ਉਹ।
ਕੋਈ ਨਹੀਂ, ਬੀਬੀ ਦੇ ਫੋਨ ਨੰਬਰ ਦੇਖਦੀ ਆ। ਆ ਫੋਨ ਨੰਬਰ ਤਾਂ ਕਿਹਦਾ ਹੈ ਬੀਬੀ? ਜ਼ੀਰੋ ਜ਼ੀਰੋ
ਬੁਲਾ। ਸਤਿ ਸ਼੍ਰੀ ਅਕਾਲ।
ਨਹੀਂ, ਵਨ ਜ਼ੀਰੋ ਜ਼ੀਰੋ ਕਿਹਦਾ ਹੈ?
ਕੀ ਦੱਸ।
ਨਹੀਂ ਆਹੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲੈ ਮਾਰ ਰੱਖੀ ਹੋਈ ਨਰਮ ਜੀਆਂ ਹੀ ਆ, ਕਿਹੜਾ ਵਾਲੀ ਭਾਰੀਆਂ।
ਅੱਜ ਨਾ ਸਾਡੀ ਮੰਮੀ ਆਈ ਹੋਈ ਆ
ਅੱਧੀ ਲਿਆ ਦੇ ਫਿਰ,
ਭਾਈ ਨਹੀਂ ਆਇਆ
ਤੇ
ਅੱਧੀ ਲਿਆ ਦੇ।
ਜੀ, ਭਾਈ ਤਾਂ ਉਹੀ ਬੈਠਾ ਜੀ, ਉਹੀ ਬੈਠਾ ਆ।
ਭਾਈ ਤਾਂ ਉੱਠ ਕੇ ਆਇਆ ਜੀ।
ਭਾਈ ਮੂੰਹ ਪਰੇ ਬੇਇੱਜ਼ਤੀ ਕਰ ਦਿੰਦੇ ਆ ਜੀ।
ਭਾਈ ਇਹ ਨਾ ਭਾਈ ਕੁੱਟ ਖਾ ਕੇ ਬੈਠਾ ਹੈ ਕਹਦੇ।
ਨਹੀਂ, ਉਹ ਤਾਂ ਦਿਖਦਾ ਹੀ ਨਹੀਂ ਜੀ।
ਭਾਈ ਦੀ ਨਹੀਂ, ਇਹ ਕਹਿ ਸਕਦੇ ਭਾਈ ਦੀ ਥੋੜੀ ਜਿਹੀ ਹੁਣੇ ਹੁਣੇ ਮੁਰੰਮਤ ਹੋ ਕੇ ਹਟੀ ਹੈ ਜੀ,
ਸਰਵਿਸ।
ਕਹਿ ਸਕਦੇ ਆ ਜੀ, ਹੋਈ ਜਾਂਦੀ ਹੈ ਜੀ, ਹੋਈ ਜਾਂਦੀ
ਲੱਗਦਾ ਵੀ ਆ ਵੀ ਸਰਵਿਸ ਹੋਈ ਵੀ ਆ। ਤੇ ਬਾਕੀ ਉੱਧਰ ਦੂਸਰੀ ਮੰਮੀ ਬੈਠੇ ਆ ਜੀ।
ਆਪਣੇ ਹੀ ਕਰਨਗੇ।
ਨਾਨੀ ਬੈਠੀ ਹੈ ਜੀ ਇੱਧਰ, ਪ੍ਰਸ਼ਾਦਾ ਰਹੇ ਆ ਜੀ ਛਕ।
ਸਤਿ ਸ੍ਰੀ ਅਕਾਲ ਜੀ। ਮੈਂ ਕਹਿੰਦਾ ਨਹੀਂ ਬੀਬੀ ਰੋਟੀ ਖਾਂਦੀ
ਸਤਿ ਸ੍ਰੀ ਅਕਾਲ ਜੀ, ਆ ਜਾਓ ਪ੍ਰਸਾਦਾ ਛਕ ਲਓ।
ਠੀਕ ਆ ਜੀ, ਛਕ ਲੈਂਦੇ ਆ, ਛਕ ਲੈਂਦੇ ਆ। ਤੇ ਇੱਧਰ ਸਾਡੀ ਨਾਨੀ ਬੈਠੀ ਆ।
ਸਤਿ ਸ੍ਰੀ ਅਕਾਲ ਜੀ।
ਹਾਂ, ਸਾਡੀ ਮਾਸੀ ਵੀ ਆ ਗਈ ਅੱਜ।
ਸਤਿ ਸ੍ਰੀ ਅਕਾਲ ਜੀ।
जुल्फे लहराती हुई घने बालों की ਫਿਰ
ਧੋਤੀਆਂ।
ਧੋਤੀਆਂ ਹੈ।
ਪਤੋ।
ਹਾਂ, ਵਾਲ ਧੋਤੇ ਆ ਕਿਹੜਾ ਇੱਕ ਜਿਹੇ ਹੋਏ ਬੰਦੇ।
ਹਾਂ
ਹਾਂ, ਇੱਕੋ ਜਿਹੇ ਜੇ ਮਾਮੀ।
ਸਹੀ ਗੱਲ ਸਹੀ। ਨਹੀਂ ਧੋਤੇ।
ਮੰਮਾ, ਪੈਸੇ ਦੇ ਦਿਓ ਫਿਰ ਨਾਨੀ ਨੂੰ ਕੁਛ।
ਠੀਕ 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 ਆ, ਚੰਗੀ ਤਰ੍ਹਾਂ ਦਿਖਾ ਲਿਆ, ਹੁਣ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ ਨਾਨੀ ਦੀ ਅੱਖ ਵਿੱਚ।
ਐ ਦੇਖ ਲਈ, ਤੈਨੂੰ ਪਤਾ ਨਾਨੀ ਕੌਣ ਆ? ਫੌਜਣ ਆ
ਹਾਂ,
ਟੈਂ ਟਾ ਟੈਂ।
ਨਾਨੀ।
ਬੰਦੂਕ ਲਗਾ ਕੇ ਰੱਖੀ ਹੋਈ ਆ।
ਰਫਲ ਉਹ ਨਾ ਦਿਖਾਈ ਜਿਹਨੂੰ ਪਤਾ ਨਾ ਲੱਗੇ, ਬਹੁਤ ਹੀ ਪਤਾ ਲੱਗੇ
ਠੀਕ ਹੈ, ਗੁਪਤੇ ਰੱਖੋ।
ਨਹੀਂ,
ਜਦੋਂ
ਦਿਲ ਦਾ ਭੇਦ ਨਾ ਦੇਈ।
ਗੱਲਾਂ ਭੇਦ ਨਾ ਲਈ।
ਲਿਆਓ, ਦੇ ਦਿਓ, ਸੱਚੀ ਪੈਸੇ ਦਿਓ ਮੈਨੂੰ।
ਹੈਗੇ ਪੈਸੇ
ਉਹ ਨਹੀਂ, ਵੈਸੇ ਮੈਂ ਆਪਣੇ ਕੋਲ ਰੱਖਣੇ ਹੁੰਦੇ ਆ।
ਕੋਈ ਚੀਜ਼ ਮਾੜੀ ਮੋਟੀ ਕੋ ਪਸੰਦ ਆ ਜਾਂਦੀ, ਲਿਆਉਣੀ ਪੈ ਜਾਂਦੀ।
ਹਾਂ, ਕਈ ਵਾਰ।
ਉਹ ਸੰਦੀਪ ਭੈਣੇ ਕੋਈ ਆਰਡਰ ਮਾਰ ਦੇਵੇ, ਜੈਸਮੀਨ
ਨਾ ਬਾਈ, ਮੈਂ ਲੈ ਆਈ ਸ਼ੈਂਪੂ ਵੱਲ।
ਸ਼ੈਂਪੂ,
ਹਾਂ, ਸ਼ੈਂਪੂ ਲੈ ਕੇ
ਮੈਂ ਹੋਰ ਕੋਈ ਚੀਜ਼ ਨਹੀਂ ਆਰਡਰ,
ਬਸ ਸ਼ੈਂਪੂ ਸ਼ੈਂਪੂ ਜੀ ਕੋਈ ਡਿਮਾਂਡ ਆ ਤੇਰੀ?
ਆਣੀ ਤੇ।
ਹੋਰ ਕੋਈ ਡਿਮਾਂਡ ਨਹੀਂ।
ਲੈ, ਕੋਈ ਖਾਣ ਪੀਣ ਦੀ ਹੋ ਸਕਦੀ
ਚਲੋ ਜੀ, ਠੀਕ।
ਹੁਣ ਮੈਂ ਉਹ ਛੱਡਤਾ ਖਾਣਾ ਪੀਣਾ ਬਾਹਰ।
ਆ, ਕੋਈ ਸਮਾਨ ਵੀ ਲਿਆ ਸਕਦਾ, ਕੋਈ ਕੱਪੜਾ ਲੀੜਾ ਵੀ ਹੋ ਸਕਦਾ।
ਹੁਣ ਅਸੀਂ ਉਹ ਲਿਆਂਦਾ ਨਾ।
ਕੁਛ ਵੀ ਚਾਹੀਦਾ।
ਉਹ ਮੈਂ ਦੇਖਿਆ ਨਾ ਵੀਡੀਓ 'ਚ ਇਹ ਕਿਆ ਕੰਮ ਕਰਦਾ ਬਈ, ਮੈਨੂੰ ਨਹੀਂ ਪਤਾ।
ਇਹ ਬਹੁਤ ਕੰਮ ਕਰਦਾ
ਇਹ ਜਿਹੜੇ ਮਾਮੇ ਆਉਂਦੇ ਆ, ਉਹਨਾਂ ਨੂੰ ਰਾੜਦੇ ਆ ਵਿੱਚ ਹੀ ਤੇ ਪਾ ਕੇ।
ਆ ਤੇਰਾ।
ਮਾਮੇ, ਰਾਤ ਮੈਂ ਬੈਂਗਣ ਦਾ ਭੜਥਾ ਬਣਾਇਆ ਤਾਂ ਇਹਦੇ 'ਚ।
ਲੈ ਗੱਲ ਸੁਣ ਮੇਰੀ, ਮੇਰੀ ਗੱਲ ਸੁਣ ਲੈ ਹੁਣ। ਤੂੰ ਕਹਿੰਦੀ ਮਾਮੇ ਕਾਹਤੇ ਨਹੀਂ ਆਉਂਦਾ, ਤੂੰ ਮੈਨੂੰ ਕਹਿਣ ਦਾ ਮਤਲਬ ਹੁਣ ਛੱਲੀਆਂ ਵਾਂਗੂ ਭੁੰਨਣ ਨੂੰ ਮੰਗਾਉਂਦੀ ਆ ਮੈਨੂੰ, ਬੁਲਾਉਂਦੀ ਆ ਉਹਦੇ ਲੈ।
ਅੱਜ ਤਾਂ
ਗੱਲਾਂ ਬਣਾਉਣੇ ਮਾਮਿਆਂ ਦੀਆਂ।
ਹਾਂ ਉਹਦੇ ਲੈ, ਹਾਲੇ ਤੂੰ ਕਹਿੰਦੀ ਮਾਮੇ ਆਉਂਦਾ ਨਹੀਂ ਆ, ਤੂੰ ਬੀਬੀ ਨੂੰ ਵੀ ਤਾਂ ਹੀ ਕਹਿੰਦੀ ਆ, ਤਾਂ ਹੀ ਨਹੀਂ ਅਸੀਂ ਆਉਂਦੇ।
ਕਿਆ?
ਬੀਬੀ ਨੂੰ ਬਣਾ ਕੇ ਸੱਟੂਗਾ ਤੁਸੀਂ ਰੋਟੀ।
ਇਹਦੇ ਤਾਂ ਰਹਿਣ ਦੇ, ਤਾਂ ਇਹਨੂੰ ਨੀ- ਇਹਦੀ ਗੱਲ
ਲੈ ਹੈ।
ਹਾਂ,
ਨਹੀਂ ਹੈਗੀ।
ਉਹਨੂੰ ਪਤਾ ਵੀ ਜਦ ਮੇਰੇ ਐਡੇ ਝੋਟੇ ਵਰਗੇ ਮੁੰਡੇ ਨੂੰ ਨਹੀਂ ਛੱਡਦੇ, ਮੈਨੂੰ ਤਾਂ ਰਾਤ ਨੂੰ ਧੋਖਾ।
ਸਿਆਣੇ ਸਿਆਣੇ ਲੋਟ ਨਹੀਂ ਨਾ, ਸਿਆਣੇ ਸਿਆਣੇ ਲੋਟ ਨਹੀਂ ਹੈਗੇ, ਇਹ ਸਿਆਣਿਆਂ ਨੂੰ ਨਹੀਂ ਮੰਗਦਾ।
ਇਹ ਆ ਸੰਤਰਾ ਨਹੀਂ ਹੈਗਾ ਭੈਣੇ।
ਇਹ ਤਾਂ ਕਈ ਆਈਟਮਾਂ ਬਣਦੀਆਂ ਨੇ। ਗੇਰ ਦੋ ਇਹਨਾਂ ਨੂੰ।
ਹਾਂ, ਇਹ
ਇੱਕ ਬਣਦੀ ਹੈ। ਗੇਰ ਕੇ ਦਿਖਾ ਦੇ ਵੀ, ਗੇਰ ਕੇ ਦਿਖਾ ਦੇ ਉਹਨਾਂ ਨੂੰ ਜੇ ਗੇਰ ਦੇਣਗੇ।
ਮਾਮੇ ਨੂੰ
ਬਸ ਫਿਰ ਅੱਜ ਮੈਂ ਵਿੱਕੀ ਨੂੰ ਕਹਿੰਦੀ ਵੀ ਸੰਦੀਪ ਨੂੰ ਕਹਿ ਜੂਸ ਬਣਾ ਕੇ ਦੇਵੇ ਤੈਨੂੰ।
ਇਹ ਜੂਸ ਵੀ ਨਹੀਂ ਬਣਨਾ ਇਹਦਾ।
ਹੈ ਕਿਆ ਇਹ?
ਹੈ ਕਿਆ ਇਹ?
ਖਬਰ ਕਿਆ।
ਕਿਆ ਹੈ ਮਾਮੇ ਸੀ?
ਮੈਨੂੰ ਤਾਂ ਨਾਮ ਵੀ ਨਹੀਂ ਪਤਾ ਇਹਨਾਂ ਦਾ।
ਇਹ ਬਿੱਲ ਆ ਮੈਨੂੰ ਲੱਗਦਾ, ਬਿੱਲ ਆ।
ਬਿੱਲ ਵੀ ਨਹੀਂ ਹੈਗਾ ਇਹ।
ਬਿੱਲ ਨਹੀਂ ਹੈਗਾ ਉੱਥੇ ਤੇ
ਬਿੱਲ ਨਹੀਂ ਹੈ।
ਚਲਾ ਚਲਾ
ਸ਼ੋਲ ਪਤਾ ਨੀ ਕੀ ਕਲੋਚਲ ਪਤਾ ਨੀ ਕੀ ਹੈ।
ਚੋਲ ਨਹੀਂ ਹੈਗਾ, ਇਹ ਕੁਝ ਹੋਏ ਆ ਪੁਟਕਣ।
ਵਿੱਕੀ ਨੇ ਪਤਾ ਕਿੱਧਰ ਗਿਆ ਹੈ।
ਕੋਦਰਾ ਤਾਂ ਨਹੀਂ?
ਇਹ ਸ਼ੂਗਰ ਵਾਲੇ ਲਈ ਹੈ।
ਇਹ ਦੱਸੋ, ਚੁੱਪ ਤਾਂ ਹੋ ਜਾਓ। ਇਹ ਸਾਡਾ ਵੈਦ ਦੱਸੂਗਾ। ਵੈਦ ਸਾਹਿਬ ਦੇਖਿਓ,
ਸ਼ੂਗਰ ਕਿੰਨੂ ਹੋਇਆ? ਕਿੰਨੂ ਨਹੀਂ
ਨਹੀਂ
ਪਹਿਲਾਂ ਦੇਖ ਤਾਂ
ਹੈਗੇ ਬੀਬੀ।
ਲੈ ਲੈ
ਗਿਆ
ਨਹੀਂ, ਕੋਦਰਾ ਤਾਂ ਨਹੀਂ ਹੈਗਾ ਇਹ।
ਬੈਠ ਜਾ ਮੈਂ ਕੱਚਾ।
ਇਹ ਬੇਬੀ, ਇਹ ਨਾ ਜਿਹੜਾ ਸ਼ੂਗਰ ਹੋਏ ਬੰਦੇ ਨੂੰ ਉਹਦੇ ਲਈ ਫਾਇਦੇਮੰਦ ਹੈ।
ਮੈਂ
ਹੈ ਕੌੜਾ।
ਨਹੀਂ, ਕੋਦਰਾ ਤਾਂ ਨਹੀਂ ਹੈਗਾ ਇਹ।
ਕੋਦਰਾ ਨਹੀਂ ਹੈਗਾ,
ਅੱਛਾ।
ਉਹ ਹਾਂ,
ਕੋਦਰਾ ਉਹ ਚੀਜ਼ ਹੋਰ ਆ, ਉਹ ਬੀਜ ਹੈ।
ਕੁਛ ਹੋਰ ਹੈ ਇਹ। ਵਿੱਕੀ ਵਾਲੇ
ਆਹ ਮੰਮੀ ਨੇ ਅੱਜ ਸਾਨੂੰ ਪੈਸੇ ਦਿੱਤੇ, ਪੰਜ ਸੌ ਰੁਪਿਆ ਤਾਂ ਦੇ ਦਿਓ ਯਾਰ, ਆ ਸੌ ਪੰਜਾਹ।
ਉਹਦਾ ਚੀਆ ਸੀਡਸ ਮੰਗਣ ਹੁੰਦਾ।
ਕੋਈ ਨਾ, ਜੇ ਲੋੜ ਹੋਈ ਪਾਪਾ ਪਾ ਦੇਣਗੇ।
ਵੱਧ ਵੀ ਦੇ ਸਕਦੀ ਆ ਤੂੰ, ਕਿਆ ਪਤਾ ਮਾਮਾ ਕੋ ਮੁਕਾ ਲਵੇ।
ਆਹ ਪਾਪਾ ਪਾ ਦੇਣਗੇ ਫਿਰ।
ਹੈ
ਮੰਮੀ ਨੇ ਪਾਪਾ ਨੂੰ ਕਹਿ ਦੇਣਾ ਵੀ ਜੇ ਕੁੜੀ ਨੂੰ ਲੋੜ ਹੋਈ ਗੂਗਲ ਪੇ ਕਰ ਦਿਓ ਤਾਂ।
ਹਾਂ।
ਚਲੋ ਜੀ, ਠੀਕ ਹੈ, ਹੁਣ ਅਸੀਂ ਰੋਪੜ ਜਾ ਕੇ ਤੁਹਾਨੂੰ ਮਿਲਦੇ ਆ ਸਾਰੇ। ਪਹੁੰਚ ਗਏ ਜੀ ਅਸੀਂ ਰੋਪੜ, ਠੀਕ ਹੈ, ਹਸਪੀਟਲ ਦੇ ਕੋਲ। ਸੋ ਲੈਂਦੇ ਆ ਜੀ ਐਂਟਰੀ, ਫਿਰ ਦੇਖਦੇ ਆ ਅੱਜ ਕੀ ਕੁਝ ਕਹਿੰਦੇ ਆ ਡਾਕਟਰ ਸਾਹਿਬ। ਨਾਨੀ ਆ ਖੜੀ ਆ ਸਾਡੀ।
ਅੱਜ ਰਸ਼ ਜ਼ਿਆਦਾ ਤੇ ਫਿਰ ਪਰਚੀ ਵਗੈਰਾ ਅਸੀਂ ਕਟਾ ਦਿੱਤੀ ਤੇ ਹੁਣ ਫੇਰ ਨਾਨੀ ਦਾ ਜਿਹੜਾ ਚੈੱਕਅਪ ਹੋਊਗਾ ਅੱਖਾਂ ਦਾ, ਸਾਰੇ ਕਹਿ ਰਹੇ ਆ, ਮਤਲਬ ਜਿੰਨੇ ਤਿੰਨ ਚਾਰ ਪ੍ਰੋਸੈਸ ਆ ਉਹ ਸਾਰੇ ਹੋ ਕੇ ਫਿਰ ਬੜੇ ਡਾਕਟਰ ਕੋਲ ਜਾਣਗੇ। ਬਾਕੀ ਦੇਖੀ ਜਾਂਦੇ ਨਾਲ ਦੀ ਨਾਲ। ਡਾਕਟਰ ਕੋਲ ਪਹੁੰਚ ਗਏ ਸੀ ਤੇ ਉਹ ਦੇਖੋ ਚੈੱਕ ਕਰ ਰਹੇ ਆ।
ਠੀਕ। ਚਲੋ ਵਧੀਆ ਹੋ ਗਿਆ। ਕੋਈ ਤਕਲੀਫ ਤਾਂ ਨਹੀਂ ਅੱਖ 'ਚ?
ਅੱਖੇ ਕਦੇ ਕਦੇ ਦਰਦ ਹੁੰਦਾ ਜੀ, ਮੇਰੇ ਚੱਕਰ ਬਹੁਤ ਆਉਂਦੇ ਨੇ।
ਅੱਛਾ, ਇੱਥੇ ਰੱਖੋ ਥੋੜ੍ਹੀ ਜਿਹੀ। ਚੱਕਰ ਤੈਨੂੰ ਕਿਉਂ ਆਉਂਦੇ ਆ?
ਪਤਾ ਨਹੀਂ ਕਿਉਂ ਬਹੁਤ ਆਉਂਦੇ।
ਤੁਸੀਂ ਮੈਨੂੰ ਉਸ ਦਿਨ ਰეკਮੈਂਡ ਨਹੀਂ ਸੀ ਕੀਤਾ ਵੀ ਕਿਸੇ ਹੋਰ ਡਾਕਟਰ ਨੂੰ ਦਿਖਾ ਲਓ, ਇਹ ਮੰਨਦੇ ਨਹੀਂ, ਨਹੀਂ ਮੰਨ ਰਹੇ ਬਸ।
ਹਾਂ, ਦਿਖਾਇਆ ਉਹਨੂੰ। ਬਜ਼ੁਰਗਾਂ ਨੂੰ ਮਨਾਉਣਾ ਤਾਂ ਤੁਹਾਨੂੰ ਪਤਾ ਟੇਢੀ ਖੀਰ ਹੈ ਬਹੁਤ।
ਸੀਰੀਅਸਲੀ ਕੁਛ ਗਠੀਆ ਦੀ ਦਵਾਈ ਖਾਂਦੇ, ਹੋਰ ਲੈਂਦੇ ਆ ਆਪਣੇ ਬੀਪੀ ਵਗੈਰਾ ਦੀ, ਕਹਿੰਦੇ ਹੁਣ ਦਵਾਈਆਂ ਹੀ ਖਿਲਾਈ ਚਲੋ ਮੈਨੂੰ।
ਹਾਂ।
ਨਾ ਨਾਨੀ ਚੱਕਣ ਲੱਗੀ ਹੈ ਜੀ ਅਹ ਚਾਚੇ ਪਰ ਡੰਡਾ। ਚਾਚੇ ਨੇ ਮਾਸੀ ਨੂੰ ਕੱਢੀ ਕਸੂਤੀ ਜੀ ਗਾਲ ਇੱਕ, ਉਹ ਦੇਖੋ।
ਆ ਜੋ ਰਹੀ ਆ ਜੋ ਰਹੀ।
ਤੈਨੂੰ ਇੰਨਾ ਨਹੀਂ ਪਤਾ ਵੀ ਅਸੀਂ ਉੱਧਰ ਜਾਣਾ ਹੈ? ਤੂੰ ਦਿਮਾਗ ਤੇਰਾ ਕਾਤੇ ਨਹੀਂ ਹੈਗਾ? ਤੂੰ ਥੱਲੇ ਪਿਆ ਇੱਕ ਤਾਂ ਬੰਦਾ ਕੰਮ ਇਹਦੇ ਜੱਦੀ ਤੇਰੀਆਂ ਉਹ ਪੂਰੀ ਜਾਨੀ ਆ। ਮੈਂ ਮੈਂ ਕਿਹਾ ਉਹ ਕੰਮ ਕਰਦਾ, ਕੰਮ ਕਰਦਾ।
ਸਾਰਿਆਂ ਨੇ ਸਪੀਕਰ ਲਾ ਕੇ, ਮੰਮੀ ਨੇ ਡੰਡਾ ਫੜਨਾ, ਮੰਮੀ ਨੇ ਫੜਨਾ ਹੈ।
ਇਹ ਡੰਡਾ ਕਾਤੇ ਪਰਾਂ ਨੂੰ ਕਰਿਆ? ਪਰਾਂ ਨੂੰ ਕਾਤੇ ਕਰਿਆ? ਉਹਨਾਂ ਨੂੰ ਕਰ ਡੰਡਾ। ਮੰਮੀ, ਹੱਥ ਰੱਖ ਉੱਪਰ।
ਹਾਂ, ਕਿਵੇਂ ਬੋਲਿਆ ਤਾ?
ਚੁੱਲ੍ਹੇ ਚ ਲਾਉਣੀ ਹੈ, ਚੁੱਲ੍ਹੇ ਚ ਲਾਉਣੀ ਲੱਕੜੀ।
ਚੁੱਲ੍ਹੇ 'ਚ ਨਹੀਂ ਲਾਣੀ, ਤੇਰੇ ਫੇਰਨੀ ਆ।
ਹਾਂ
ਸਾਢੇ ਛੇ ਵਜੇ ਕਿਹਾ ਤਾਂ ਪੁੱਤ ਮੈਂ ਆਉਂਗਾ ਵੀ ਵੀਡੀਓ ਬਣਾਉਣੀ ਆ।
ਹਾਂ ਹਾਂ। ਮੰਮੀ
ਜੇ ਤੈਨੂੰ ਪੁੱਛਦੇ ਤੂੰ ਮੁੜ ਕੇ ਗਾਲਾਂ ਕੱਢਦਾ ਹੈਗਾ।
ਮੰਮੀ ਮੇਰਾ ਸਪੀਕਰ ਲਾਇਆ ਪਾਉਣਾ।
ਹੋਰ ਕਿਆ ਸਪੀਕਰ ਲਾਇਆ ਵਾ ਤਾ?
ਇਹਦਾ ਗੱਲ ਗਲਤ ਆ।
ਮੈਂ ਕਿਹਾ ਚੱਲੂੰਗੀ ਚੱਲੂੰਗੀ ਨਾਲ ਤੇਰੇ
ਨਾ ਉਹ ਤੇ ਤੇਰੇ
ਨਹੀਂ, ਮਾਸੀ ਨੇ ਕਿਹਾ, ਮਾਸੀ ਕਹਿੰਦੀ ਚਾਚਾ ਗਾਲ ਕੱਢੂਗਾ।
ਵਿੱਚ।
ਮੈਂ ਕਿਹਾ ਲੱਗ ਗਈ ਸ਼ਰਤ, ਚਾਚਾ ਗਾਲ ਨਹੀਂ ਕੱਢੂਗਾ, ਸਪੀਕਰ ਲਾਓ। ਮੈਂ ਕਿਹਾ ਮੈਂ ਕਿਹਾ ਚਾਚਾ ਗਾਲ ਨਹੀਂ ਕੱਢੂਗਾ।
ਚੱਲ ਹੁਣ ਲੈ।
ਪੈਰ ਛੱਟੇ ਪੈਰ
ਨਹੀਂ, ਇਹਨੇ ਗੱਲ ਇਹਨੇ ਗੱਲ ਇਹਨੇ ਕਹੀ, ਕਹਿੰਦੀ ਮਾਲਣ ਪਾ ਛੱਡਿਆ।
ਤੁਸੀਂ ਕਿ
ਹਾਂ,
ਇਹ ਇਹ ਗੱਲ ਥੋੜੋ ਬਣਦੀ। ਅਜੇ ਇੱਕ ਮਿੰਟ, ਇਹਨੇ ਮੈਨੂੰ ਸਾਢੇ ਛੇ ਦਾ ਟਾਈਮ ਦਿੱਤਾ ਤਾਂ ਹਾਂ ਉਹ
ਉਹ ਮੈਂ ਕਿਹਾ
ਹੋ ਗਿਆ।
ਉਹ ਨਹੀਂ ਨਹੀਂ, ਸਾਢੇ ਸਾਢੇ ਇਹਨੇ ਮੈਨੂੰ ਛੇ ਛੇ
ਚੱਲੂੰਗੀ ਚੱਲੂੰਗੀ ਨਾਲ ਤੇਰੇ ਵਿੱਚ ਤਾਂ ਦੋ ਲੈ ਲਈ,
ਨਾ
ਛੇ ਚਾਲੀ ਦਾ ਟਾਈਮ ਦਿੱਤਾ।
ਮੈਂ ਕਦੋਂ ਲੈ ਲਈ।
ਪਰ ਇੱਕ ਗੱਲ ਹੋਰ ਨਾਨੀ, ਨਾਨੀ ਚਾਚੇ ਦੀ ਅੱਖ ਲੱਗੀ ਹੋਈ ਸੀ, ਅੱਖਾਂ ਬੰਦ ਕਰਕੇ ਪਿਆ ਤਾ ਚਾਚਾ ਥੱਲੇ।
ਸਾਢੇ ਛੇ ਦਾ।
ਉਹ ਨਾ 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 ਨਾ।
ਕਹੀ ਸੁੱਤਾ ਪਿਆ ਤਾਂ ਹਾਂ ਕਹਿੰਦੀ ਦੇ ਫੋਨ।
ਅਜੇ ਛੇ ਵੱਜ ਉਹ ਛੇ ਵੱਜ ਕੇ ਜੇ ਪੈਂਤੀ ਮਿੰਟ ਹੋਏ ਆ, ਇਹਨੇ ਮੈਨੂੰ ਛੇ ਵੱਜ ਕੇ ਚਾਲੀ ਮਿੰਟ ਪਰ ਕਿਹਾ ਵਾ।
ਪੰਜ ਹਾਂ, ਦੁੱਧੂ ਦੇ।
ਇਹ ਤਾਂ ਥੱਲੇ ਮੇਰੇ ਗਲ ਪਈ ਵੀ ਤੀ, ਕਹਿੰਦੀ ਜੂਸ ਦੇ। ਜੂਸ ਤੇ ਟਕਰਾਈ ਮਾਂ ਇੱਕ ਇੱਕ ਵਾਰ ਪੀ ਲਿਆ, ਪੀ ਲਿਆ, ਕਹਿੰਦੀ ਚੂਪਾ ਦੇਣਾ। ਇਹਨਾਂ ਨੂੰ ਤੁਹਾਡਾ ਫੋਨ ਆ ਗਿਆ ਉੱਪਰੋਂ, ਹੁਣ ਉੱਪਰ ਆ ਕੇ ਦੁੱਧੂ ਦੇ, ਹੁਣ ਪਤਾ ਨਹੀਂ ਇਹਨੇ
ਮੇਰੇ ਇਹ ਮਾਸੀ ਨੂੰ ਬੈਗ ਲੈ ਕੇ ਆਉਣਾ ਪੈਣਾ, ਜੀ ਨੂੰ ਵੀ ਦਿਖਦੀ ਹੈ, ਮੈਨੂੰ ਬੈਗ ਲਿਆ ਦੋ, ਮੈਨੂੰ ਬੈਗ ਲਿਆ ਦੋ।
ਹਾਏ ਤਿਤਲੀਆਂ, ਤਿਤਲੀਆਂ
ਸਭ ਨੂੰ ਕਹਿੰਦੀ ਫਿਰਦੀ ਬੈਗ ਲਿਆਓ।
ਪਤਾ ਕਿਆ ਕਹਿੰਦੀ ਆ ਵੀ ਕੀ ਹੈ ਅੱਜ ਉੱਥੇ?
ਦੋ।
ਪਤਾ ਕਿਆ ਕਹੇ? ਕਹਿੰਦੀ ਬੈਗ ਲੈ ਕੇ ਆਉਣਾ। ਮੈਂ ਕਿਹਾ ਤੈਂ ਕਿਆ ਕਰਨਾ ਬੈਗ? ਮੈਂ ਜਹਾਜ਼ 'ਤੇ ਜਾਣਾ ਕਹਿੰਦੀ।
ਕਿੱਥੇ ਜਾਣਾ ਤਾਂ ਬੈਗ ਡੈਡੀ ਨੂੰ ਕਹਿ ਮੈਨੂੰ ਬੈਗ ਲਿਆ ਦੋ।
ਕਿਆ ਕਰਨਾ ਤਾਂ ਬੈਗ?
ਕੱਲੀ ਜਾਉਂਗੀ? ਹਾਂ।
ਕੱਲੀ ਜਾਊਂਗੀ ਤੂੰ ਜਹਾਜ਼ ਵਿੱਚ? ਹਾਂ, ਖੋਲਣਾ।
ਕਿਹਦੇ ਨਾਲ ਜਾਊਂਗੀ ਜਾਂਚ? ਦੀਦੀ ਨਾਲ।
ਕਿਹਦੇ ਨਾਲ?
ਆਏ ਮੇਰਾ ਬੱਚਾ ਦੀਦੀ ਗੱਲ ਜਹਾਜ਼ ਚ ਜਾਊਂਗਾ।
ਠੀਕ ਆ।
ਨਾ
ਨਾਨੀ ਨੂੰ?
ਨਾਨੀ ਨੂੰ ਨਹੀਂ ਜਾਣਾ ਫੇਰ ਨਹੀਂ ਜਾਣਾ ਹੈਗਾ ਜੇ ਨਾਨੀ ਨੂੰ ਲੈ ਕੇ ਗਏ।
ਮੰਮਾ ਨੂੰ,
ਹਾਂ, ਕਿਹਨੇ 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 ਜਾਣਾ?
ਡੈਡੀ ਨੂੰ।
ਹਾਂ, ਹੋਰ
ਉਹਨੇ ਵੀ ਜਾਣਾ।
ਹੋਰ ਕਿਹਨੇ?
ਮੇਰਾ ਕੰਨ ਨੂੰ ਜਦੇ ਗੱਲ ਕਹਿ ਲੈਂਦੀ।
ਕਰਨ ਦਾ ਨਾਂ ਤਾਂ ਨਹੀਂ, ਉਦੋਂ ਉਹਨੂੰ ਉਹਨੂੰ ਕਰੀ ਜਾਂਦੀ, ਉਹਨੇ ਜਾਣਾ, ਉਹਨੇ ਜਾਣਾ, ਉਹਨੇ ਜਾਣਾ।
ਉਹਲਾ ਵੀਰ ਜੀ ਕਿਹਾ ਕਰ ਉਹਨੂੰ ਵੀਰ। ਪੱਪਲੂ ਕਿਹੜਾ ਪੱਪਲੂ? ਅੱਛਾ, ਉਹ ਬੁਲਬੁਲੇ ਬਾਲ ਲਿਆ।
ਉਹ ਬੁਲਬੁਲੇ ਦਾ
ਅੱਛਾ।
ਵਿੱਕੀ, ਇਹ ਗੱਲ ਹੈਗੀ ਆਏ ਆਲਣ ਪਾ, ਅਸੀਂ ਜਾਣਾ ਵੀ ਆ। ਹੁਣ ਤੈਨੂੰ ਪਤਾ ਹੈ ਵੀ ਬੇਬੇ ਆਪਣੀ ਪੂਰੀ ਟਾਈਮ ਦੀ ਪਾਬੰਦ ਆ, ਅਸੀਂ ਉੱਤੇ ਹੁਕਮ ਤੇ ਬਾਹਰ ਨਹੀਂ ਹੋ ਸਕਦੇ।
ਕੋਈ ਨੀ, ਉਹ ਕੋਈ ਕੋਈ ਨਹੀਂ, ਕੋਈ
ਕਹਿ ਲਿਆ ਬੇਬੇ ਨੇ ਮੈਨੂੰ ਹੁਣ ਸਪੈਸ਼ਲ ਕਹਿ ਕੇ ਭੇਜਿਆ ਵੀ ਤੁਸੀਂ ਲੇਟ ਹੋ ਜਾਂਦੇ, ਅੱਧਾ ਘੰਟਾ ਰਹਿ ਗਿਆ।
ਕੋਈ ਨਹੀਂ, ਅਸੀਂ ਲੈ
ਮੇਰੀ ਗੱਲ ਸੁਣੋ,
ਕੋਈ ਨਹੀਂ ਹੁੰਦਾ, ਸਿਆਣੇ ਦੀ ਗੱਲ ਮੰਨੀ ਦੀ ਹੁੰਦੀ ਆ।
ਹਾਂ, ਮੰਮੀ ਗੁੱਸੇ ਚ।
ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣ ਲਓ ਕੋਈ।
ਸੁਣਾਓ।
ਬੋਲ ਤੂੰ ਵੀ।
ਆਪਾਂ ਨੇ ਨੀ ਆਲਣ ਪਾ ਛੱਡਣਾ, ਆਪੇ ਪਾਵੇ ਨਾ ਪਾਵੇ, ਆਪਾਂ ਤਿਆਰ ਹੋ ਜੋ।
ਮੈਂ ਵੀ ਆ ਬੋਲੀ ਸੋਚਦੀ ਆ ਵੀ ਦੇਖ, ਅਸੀਂ ਆਲਣ ਪਾਉਣਾ, ਸਾਗ ਅੰਦਰ ਰੱਖ ਦੇਣਾ,
ਹੋ ਜੋ ਤਿਆਰ, ਮੈਂ ਤੁਹਾਨੂੰ ਰੋਕਿਆ।
ਤੜਕਾ ਕਿਹਨੇ ਲਾਉਣਾ?
ਤੜਕੂਗੇ ਵੀ ਮੰਮੀ ਕੱਲ ਨੂੰ।
ਜੱਟ ਨੇ।
ਇਹ ਲੋੜ ਹੀ ਨਹੀਂ ਹੈਗੀ ਤੜਕਾ ਲਾਉਣ ਦੀ।
ਜੇ ਲੋੜੇ ਨਹੀਂ ਫਿਰ ਤਾਂ ਕੋਈ ਦੇਣੀ ਨਹੀਂ।
ਵੈਸੇ ਰੋਟੀ ਕਿਸੇ ਨੇ ਨਹੀਂ ਖਾਣੀ।
ਹਾਂ,
ਜੇ ਰੋਟੀ ਖਾਣੀ ਵੀ ਹੋਈ ਜੇ ਲੂਣ ਮਿਰਚ ਤਾਂ ਹੋਣਾ ਹੀ ਆ, ਖਾ ਲੂਗੇ।
ਹਾਂ, ਨੂਣ ਮਿਰਚ ਆਦਾ ਲਸਣ।
ਬਸ ਬਸ ਫਿਰ।
ਤੂੰ ਆਲਣ ਪਾ ਸੰਦੀਪ, ਘੋਟੀਏ ਅੰਦਰ ਰੱਖੀਏ ਇਹਨੂੰ।
ਹਾਂ, ਲੈ ਮੈਂ ਘੁੱਟ ਦੇਣਾ।
ਹੂੰ,
ਚਲੋ ਘੋਟੋ।
ਘੁੱਟ ਚਲੋ ਸਾਗ।
ਕੁਰਸੀ ਦੋ ਕਿੱਥੇ ਆ ਮੇਰੇ ਵਾਲੀ?
ਆ ਲੈ ਲੈ ਲੈ।
ਮੰਤਰੀ ਵਾਲੀ ਕੁਰਸੀ ਦੋ ਮੈਨੂੰ, ਮੰਤਰੀ ਵਾਲੀ।
ਨਾ ਹੁਣ ਤਾਂ ਸਾਗ ਘੋਟੂਗਾ ਹੀ, ਹੁਣ ਤਾਂ ਹੁਣ ਤਾਂ ਇੱਕ ਦੀ ਗੱਲ ਕਰਨ ਲੱਗਾ, ਹੁਣ ਤਾਂ ਸਾਗ ਘੋਟਣਾ।
ਮੰਮੀ ਨੇ ਅੱਗੇ ਡਾਂਗ ਚੱਕੀ ਵੀ ਅੱਜ ਹੁਣ ਨਾ ਸਾਗ ਘੋਟਿਆ ਫਿਰ ਕਦ ਘੋਟੂਗਾ?
ਹਾਂ, ਕਦ ਘੋਟਣਾ ਦੇਖ ਲੈ ਤੇਰੇ ਵੱਲ।
ਮੇਰਾ ਲੱਗੀ ਦੀ ਅਗਲੀ।
ਨਾਨੀ ਨੂੰ ਗੁੱਸਾ ਚੜ ਗਿਆ ਸੀ। ਨਾਨੀ ਕਹਿੰਦੇ, ਨਾਨੀ ਨਹੀਂ, ਨਾਨੀ ਇੱਧਰ ਨੂੰ
ਮੰਮੀ,
ਮੈਂ ਕਿਹਾ ਦੱਸ ਭਾਈ, ਪੁੱਛ ਕਹੇ ਤੇ ਵੀ ਤੇਰਵੇਂ ਤੋਂ ਲੋਕ ਦੀ ਗਾਲ ਕੱਢੀ ਮੁੰਡੇ ਨੇ।
ਘੁੰਮਿਓ ਡੰਡਾ। ਨਾਨੀ ਕਹਿੰਦੀ ਆਹੀ ਫੇਰਦੀਆਂ ਤੂੰ ਲੈ ਕੇ ਅੱਜ। ਹਾਂ,
ਨਾਨੀ, ਇਹ ਪੰਜਾਬੀਆਂ ਦੀ ਨਾ ਜੇ ਗਾਲਾਂ ਜੀ ਅੱਛਾ।
ਤੇਰੀ ਨਾਨੀ ਨਹੀਂ ਹੈਗੀ, ਮੰਮੀ ਆ। ਆਪ ਵੀ ਕਹਿੰਦਾ ਨਾਨੀ।
ਮੰਮੀ ਉਹ ਕਹਿ ਹੋ ਗਿਆ, ਨਾਨੀ ਜੈਸਮੀਨ ਨੇ ਕਿਹਾ ਮੰਮੀ ਇਹ ਪੰਜਾਬੀਆਂ ਦੇ ਮੂੰਹ ਪਰ ਆਟੋਮੈਟਿਕ ਇੰਨੀਆਂ ਕੁ ਰਹਿੰਦੀ ਘਰ ਦੇ ਵਿੱਚ ਚੱਲੀ ਹੋ।
ਕੱਲ ਮਾਸੀ ਮਾਮੇ ਨੇ ਵੀ ਨਾਨੀ ਉਹ ਕਹਿਤਾ ਤਾ
ਮੈਂ ਤਾਂ ਰੀਤ ਨੂੰ ਕਿਹਾ, ਮੈਂ ਕਿਹਾ ਪੁੱਤ ਕੱਪੜੇ ਪਾ ਲੈ ਨਵੇਂ, ਕਹਿੰਦੀ ਹਾਂ ਆਪਾਂ ਜਾਣਾ ਟੀਵੀ ਦੇਖਣ, ਫਿਲਮ ਦੇਖਣ ਯਾਦ ਰਹੀ ਕਦੀ।
ਹਾਂ, ਇਹ ਚੱਲ ਚੱਲ ਆਪਣੀ ਬੇਬੇ ਪੂਰੀ ਪਵਨ ਦਾ ਟਾਈਮ ਤੇ।
ਫਿਲਮ ਦੇਖਣ ਜਾਣਾ।
ਭੈਣੇ ਐ ਕਰ, ਤੂੰ ਤਾਂ ਨਾਲ ਕੱਪੜੇ ਪਾ ਲੈ,
ਯਾਰ ਸਾਗ ਪਾਇਆ ਬਹੁਤ ਆ ਹੈ
ਮੈਂ ਤਾਂ
ਮੰਮੀ
ਕਿਆ?
ਕਰ ਲੈਣਾ,
ਤੂੰ ਵੀ ਪਾ ਲਾ,
ਮੈਂ ਤਾਂ ਨਾ ਆਈ ਨਹਾਤੀ ਆ।
ਟੈਨਸ਼ਨ ਨਾ ਲੈ। ਹਾਂ
ਪਾ ਲਓ ਪਾ ਲਓ ਕੱਪੜੇ।
ਜਸਮੀਨ, ਚੱਲ ਤੂੰ ਵੀ।
ਮੰਮੀ, ਤੁਸੀਂ ਹੋ ਇਹਨੇ ਤਿਆਰ ਸਿਰ ਸੁਰ ਪਾ ਲਓ।
ਹਾਂ,
ਨਾਨੀ ਤੁਹਾਨੂੰ ਪਾਰਲਰ 'ਚ ਜਾਣਾ ਪੈਣਾ ਹੈ।
ਮੈਂ ਤਾਂ ਮੈਂ ਤਾਂ ਸਾਰੀ ਜ਼ਿੰਦਗੀ ਚ ਉਹ ਪਾਰਲਰ ਨਹੀਂ ਗਈ, ਹੁਣ ਤਾਂ ਮੈਨੂੰ ਪਾਰਲਰ ਲੈ
ਤਾਂ ਤੁਹਾਨੂੰ ਕਹੀ ਜਾਂਦੇ ਤੁਸੀਂ ਤਿਆਰ ਹੋਵੋ। ਨਹੀਂ ਹਾਂ, ਵਧੀਆ ਗੱਲ ਆ।
ਹੁਣ ਤੂੰ ਪਾਰਲਰ ਲੈ।
ਕੇ ਜਾਊਂਗੀ।
ਕੇ ਜਾਏਂਗੇ।
ਹਾਂ।
ਮੈਂ ਤਾਂ ਕਹਿੰਦੀ ਹਾਂ ਤੁਹਾਨੂੰ ਸਾਰੇ ਜਾਣੇ ਕਹੀ ਜਾਂਦੇ ਆ, ਨਾਨੀ ਤੁਸੀਂ ਹੋਵੋ ਪਹਿਲਾਂ ਤਿਆਰ, ਤਾਂ ਤੁਹਾਨੂੰ ਕਹਿੰਦੇ ਤੁਸੀਂ ਪਾਰਲਰ ਜਾਣਾ।
ਹਾਂ, ਮੈਂ ਤਾਂ ਤੇਰੇ ਪਾਲਣ ਦੇ ਕੇ। ਉਹ ਮੈਂ ਤਾਂ ਹੁਣ ਤਿਆਰ, ਮੈਂ ਕਿਹੜਾ ਫੁੱਲ ਝੜੀਆਂ ਕੱਢਣੀਆਂ, ਮੈਂ ਤਾਂ ਹੁਣ ਤਿਆਰ ਹੋ ਜਾਣਾ।
ਇਹ ਵੀ ਗੱਲ ਆ, ਰਾਈਟ।
ਹਾਂ, ਚੱਲ ਪੁੱਤ ਚੱਲੀਏ ਦੂਰ ਨੂੰ।
ਐਨ ਚੂਹੀ ਨੂੰ ਵੀ ਕਰ ਦੋ ਤਿਆਰ।
ਕਿਹਨੂੰ? ਉਹਨੂੰ ਵੀ ਲੈ ਕੇ ਜਾਉਂਗੇ। ਆਜਾ। ਉਹ ਮੰਮਾ ਮੰਮਾ ਜੀ ਕਹੀਦਾ ਪੁੱਤ, ਮੰਮਾ।
ਚਲੋ ਚਲੋ।
ਮੰਮਾ ਨੂੰ ਆ ਪਾਣੀ ਕਦੇ ਪਾਉਣਾ ਹੁਣ? ਨਾਲੇ ਚ ਕਹਿੰਦੇ ਆਲਣ ਪਾਉਣਾ ਹੈ।
ਮਾਸੀ ਨੇ ਮੰਗਾਏ, ਚਾਚੇ ਨੇ।
ਪਾਣੀ ਹੈ ਨਹੀਂ ਇਹਦੇ ਚ।
ਪਾ ਦੋ ਥੋੜਾ ਜਿਹਾ, ਛੇਤੀ ਦੇ ਕੇ ਜ਼ਿਆਦਾ
ਕੈਮਰਾ ਦੂਆ ਵੀ ਲਿਓ।
ਠੰਡਾ ਤਾਂ
ਚਲ ਕੋਈ ਹੂੰ।
ਕੋਈ ਨਹੀਂ, ਅੱਗ ਬਲ ਗਈ ਥੱਲੇ।
ਰਿੱਝਣ ਲੱਗ ਜਾਣਾ ਬਸ। ਬਸ ਹਲਾਓ ਨਾ ਹੁਣ, ਮਾੜੇ ਸੇਕ ਲੱਗ ਲੈਣ ਦੋ ਇਹਨੂੰ।
ਮੈਂ ਕਹਿੰਦੀ ਐਂ ਕਰ, ਚੱਲ ਤੂੰ ਤਿਆਰ ਹੋ ਇੰਨੇ ਨੂੰ, ਜਦ ਵਿੱਕੀ ਨੇ ਆਲਣ ਪਾ ਦੇਣਾ।
ਦੇਖ, ਇਹਨਾਂ ਦੀ ਨਾ ਇੰਨੀ ਭੈੜੀ ਆਦਤ ਆ, ਆਪ ਨੀ ਤਿਆਰ ਹੋਣਾ, ਤੂੰ ਤਿਆਰ ਹੋ ਜਾ, ਤੂੰ ਤਿਆਰ ਹੋ ਜਾ ਵੇ, ਤੂੰ ਤਿਆਰ ਹੋ ਜਾ।
ਮੈਂ ਕਿਹਾ ਤੂੰ ਪੱਗ ਬੰਨ ਲਾ।
ਆ ਪਿੰਡ ਤੇ ਆਉਣਾ।
ਮੈਨੂੰ ਐ ਵਧੀਆ ਲੱਗਦਾ।
ਅੱਜ ਘਰ 'ਚ ਸਾਰੇ ਨਵੇਂ ਅਸੂਲਾਂ ਤੇ ਪਹਿਲਾਂ ਤੈਂ ਤਿਆਰ ਹੋਣਾ।
ਮੰਮਾ ਤੁਸੀਂ ਨਾ ਲੋ।
ਤੂੰ ਜਿੰਨਾ ਮਰਜ਼ੀ ਕਰੀ ਜਾ, ਮੈਨੂੰ ਨਾ ਪਹਿਲਾਂ ਐਂ ਲੱਗਦਾ ਵੀ ਸਾਰੇ ਹੋ ਜਾਣ, ਫਿਰ ਮੈਂ ਬਾਅਦ ਵਿੱਚ ਹੋਵਾਂ।
ਅੱਜ ਮੈਂ ਕਹਿੰਦੀ ਆ ਵੀ ਅੱਜ ਸਾਰੇ ਹੋ ਜਾਓ, ਬਾਅਦ 'ਚ ਮੈਂ ਹੋਵਾਂ।
ਨਹੀਂ, ਆਏ ਉਹ ਚੱਲਦੇ ਆ, ਤੂੰ ਛੱਡ ਪਰੇ, ਤਿਆਰ ਹੋਣਾ ਹੀ ਨਹੀਂ।
ਹਾਂ, ਚੁੰਨੀਆਂ ਜਿਹੜੇ ਬੜੇ ਬੜੇ ਦੋਸੜੇ ਜੇ ਪਾਕਿਸਤਾਨ ਵਾਲੇ, ਉਹ ਲੈ ਲਓ ਉੱਪਰ ਨੂੰ, ਬਸ ਪਤਾ ਹੀ ਨਹੀਂ ਲੱਗਣਾ ਥੱਲੇ ਕਿਆ ਪਾਇਆ।
ਹਾਂ, ਆ ਛਾਓ ਲਾਓ ਆ
ਛਾਉਲ।
ਸ਼ਾਲ ਲੈ ਲਓ, ਕਿਆ ਗੱਲਾਂ, ਸ਼ਾਲ ਲੈ ਲੈਣੇ, ਸ਼ਾਲ ਲੈ ਲਓ।
ਦੋਸਤਾਂ ਦਾ ਹੋਇਆ ਹੈ, ਛਾਓ ਲਾਓ।
ਗਰਮੀ ਚ ਲੋਕ
ਇੰਨਾ ਕਿਹੜਾ ਕੱਕਰ ਪੈਣਾ। ਮੁੰਡਾ ਵੀ ਸਿਰ ਸੁਰ ਪਟਕਾ ਬਣਾ ਜਾਂਦਾ, ਕਿੱਥੇ ਗਿਆ?
ਆ ਤਾਂ ਜਾਣਦੇ, ਫਿਰ ਤਾਂ ਕਰ ਦੇਣਾ ਪੇਸ਼ ਤਾਂ ਹੋਵੇ। ਇਹ ਵੀ ਨਹੀਂ ਪਤਾ ਵੀ ਪਹਿਲੇ ਹੀ ਪਹੁੰਚ ਕੇ ਆਏ ਹੋ ਪਾ ਕੇ ਪੀਲੀ ਸ਼ਰਟ।
ਇੱਕ ਗੱਲ ਹੈ, ਉਹਨੂੰ ਪੀਲਾ ਰੰਗ ਜੀ ਇੰਨਾ ਪਸੰਦ ਹੈ, ਉਹ ਨਹੀਂ ਛੱਡਦਾ।
ਉੱਠਦਾ ਵੀ ਬਹੁਤ ਆ ਉਹਦੇ।
ਹੂੰ।
ਬਹੁਤ ਉੱਠਦਾ। ਹਾਂ, ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਆ।
ਹੂੰ, ਪੀਲਾ ਰੰਗ।
ਮੈਂ ਕਿਹਾ ਚੱਲੂੰਗੀ
ਚੱਲ ਪਈ।
ਤੇਰੇ ਨਾਲ।
ਆਏ ਹਾਏ।
ਬੰਬੇ ਨੂੰ
ਰੀਤ ਨੇ ਨਾ ਨਾਨੀ ਬਦਲਾ ਦੇਣੀ ਆ।
ਨਹੀਂ ਬਦਲਾਉਂਦੀ,
ਨਾਨੀ ਆ ਕੱਢ ਦੇ, ਨਾਨੀ ਆ ਕੱਢ ਦੇ।
ਨਾਨੀ ਨੇ ਉੱਕੜ ਕੱਢੀ ਜਾਣੇ।
ਹਾਂ, ਚਲੋ ਜੀ, ਹੁਣ ਅਸੀਂ ਤਿਆਰ ਹੋ ਜਾਈਏ, ਫੇਰ ਮਿਲਾਂਗੇ।
ਮਾਂ
ਤੁਸੀਂ ਨਹਾਉਂਦੇ ਕਿਉਂ ਨਹੀਂ ਆ?
ਬਸ ਬਸ।
ਚਾਚਾ ਯਾਰ, ਮੰਮੀ ਨਹਾਉਣੇ ਨਹੀਂ ਜਾਂਦੀ।
ਲੈ।
ਮੰਮੀ ਨੇ ਨਹਾਉਣਾ ਨਹੀਂ, ਨਾ ਕਰਦੀ, ਕਹਿੰਦੀ ਮੈਂ ਸਵੇਰੇ ਅੰਮ੍ਰਿਤ ਵੇਲੇ ਨਹਾ ਲਈ ਸੀ।
ਠੰਡ ਲੱਗਦੀ ਮੰਮੀ ਨੂੰ।
ਇਹ ਕਹਿੰਦੀ ਜੀ ਸਾਗ ਨੂੰ ਤੜਕਾ ਨਹੀਂ ਲਾਉਣਾ, ਮੈਂ ਵੀ ਸਰਨਾ ਨਹੀਂ ਬਿਨਾਂ ਤੜਕਾ ਲਾਏ, ਇਹ ਤਾਂ ਲਾਉਣੀ ਹੀ ਪੈਣਾ।
ਹੂੰ ਹੂੰ।
ਤਾਂ ਕਰਕੇ ਫਿਰ ਮੈਂ ਧਰ ਲਿਆ ਜੀ ਪਤੀਲਾ ਆਪਣਾ ਇੱਧਰ, ਤਾਰ ਕੇ ਕਰਕੇ ਆਪਣਾ ਘੋਟ ਘੋਟ ਕੇ ਤਿਆਰੀ ਕਰਕੇ ਸਾਗ ਦੇ ਤੜਕੇ ਦੀ। ਇੱਕ ਪ੍ਰਸਾਦਾ ਛਕਿਆ ਜਾਊਗਾ ਅੱਜ ਜ਼ਰੂਰ।
ਨਾਲੇ ਕਹਿੰਦੇ ਵੀ ਜਿਹੜੀ ਮੱਕੀ ਦੀ ਰੋਟੀ ਹੁੰਦੀ ਆ, ਉਹ ਹਲਕੀ ਹੁੰਦੀ ਆ।
ਹਲਕੀ ਨਹੀਂ ਹੁੰਦੀ, ਸਭ ਤੋਂ ਵੱਧ ਸ਼ੂਗਰ ਮੱਕੀ 'ਚ ਹੁੰਦੀ।
ਕਹਿੰਦਾ ਵਾਈਟ ਸ਼ੂਜ਼ ਪਾ ਕੇ ਜਾਣੇ।
ਮੱਕੀ ਚ ਕਿਉਂਕਿ ਮਿਠਾਸ ਹੈ ਨਾ।
ਹਾਂ ਹਾਂ, ਉਹ ਤੋਂ ਵੱਧ ਥੋੜ੍ਹੀ ਜਿਹੀ ਚੌਲਾਂ 'ਚ ਹੁੰਦੀ ਆ, ਉਹ ਤੋਂ ਥੋੜ੍ਹੀ ਜਿਹੀ ਘੱਟ ਹੁੰਦੀ ਕਣਕ 'ਚ।
ਹੂੰ ਹੂੰ।
ਇਹੀ ਤਿੰਨੇ ਚੀਜ਼ਾਂ ਸਾਡੀਆਂ ਸਪੈਸ਼ਲ ਆ ਖਾਣੇ ਵਾਲੀਆਂ, ਇਹਨਾਂ 'ਚ ਸ਼ੂਗਰ ਆ।
ਚਾਚਾ, ਜਿਵੇਂ ਹੁਣ ਆਪਾਂ ਦੇਖੋ ਕੋਦਰਾ ਪਵਾਇਆ ਤੁਸੀਂ ਕਣਕ ਚ, ਠੀਕ ਆ, ਪ੍ਰਸ਼ਾਦਾ ਸਵਾਦ ਲੱਗਣ ਲੱਗ ਗਿਆ।
ਹੂੰ ਹੂੰ।
ਹੌਲੀ ਹੌਲੀ ਤੁਸੀਂ ਹੁਣ ਛੋਲੇ ਵਾਲਾ ਵੀ ਕੰਮ ਕਰਾ ਲਓ।
ਉਹ ਹੁਣ ਮੈਂ ਕਿਸੇ ਉਹ ਐਂਗਲ ਹੋ ਗਿਆ ਨਾ, ਕੰਮ ਗਲਤ ਹੋ ਗਿਆ ਉਹਦੇ ਥੋੜ੍ਹਾ ਜਿਹਾ।
ਕਾਤੇ?
ਉਹਦਾ ਨਾ ਜਿਹੜਾ ਕੋਦਰਾ ਪਾਇਆ ਉਹਦੇ ਉੱਪਰ ਤਾਂ ਛਿਲਕਾ ਉਤਰਦਾ ਹੁੰਦਾ, ਮੈਂ ਛਿਲਕਾ ਨਹੀਂ ਧਰਾਇਆ, ਤਾਂ ਹੀ ਰੋਟੀ ਤੁਹਾਡੀ ਬਲੈਕ ਕਲਰ ਦੀ ਲੱਗੀ ਸੀ ਤੁਹਾਨੂੰ।
ਚਲੋ ਉਹ ਛੱਡੋ ਤੁਸੀਂ, ਕੋਈ ਗੱਲ ਨਹੀਂ। ਉਹ ਤੁਸੀਂ, ਮੈਂ ਹੁਣ ਇਹ ਗੱਲ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਵੀ ਥੋੜੇ ਜਿਹੇ ਛੋਲੇ ਛੁਲੇ ਜਿਹੀਆਂ ਚੀਜ਼ਾਂ ਵੀ ਪਵਾ ਲਿਓ ਹੋਰ।
ਹਾਂ, ਇਹ ਗੱਲ ਇਕੱਲੇ ਛੋਲੇ ਪਵਾ ਕੇ ਨਹੀਂ, ਡਾਈਟਿੰਗ ਵੀ ਕਰਨੀ ਪੈਣੀ ਨਾਲ।
ਹਾਂ, ਕਰਾਂਗੇ ਨਾਲ।
ਇਹ ਜ਼ਰੂਰੀ ਨਹੀਂ ਹੈਗਾ, ਇਹ ਤਾਂ ਇਕੱਲੀ ਸ਼ੂਗਰ ਵਾਸਤੇ ਹੋ ਗਿਆ ਵੀ ਹਾਂ ਸ਼ੂਗਰ ਵਾਸਤੇ ਵੀ ਵੀ ਸ਼ੂਗਰ ਨਾ ਵਧੇ ਸਰੀਰ 'ਚ।
ਮੈਂ ਮੈਂ ਪਤਾ ਕਾਹਤੇ ਕਹਿੰਦੀ ਆ, ਕੋਦਰਾ ਖਾ ਕੇ ਨਾ, ਰੋਟੀ ਖਾ ਕੇ ਇੰਨੀ ਭੁੱਖ ਨਹੀਂ ਲੱਗਦੀ ਹੁਣ।
ਭੁੱਖ ਨੇ ਤਾਂ ਮਨ ਦੀ ਸਮਝ ਆਪਣੀ, ਉਹ ਕੋਈ ਜ਼ਰੂਰੀ ਨਹੀਂ ਹੈਗਾ।
ਉਹ ਨਾ ਉਸਕੇ ਸਾਥ ਭੂਖ ਨਹੀਂ ਲੱਗਦੀ ਅਭੀ।
ਹਾਂ, ਉਹ ਕੋਈ ਵਜਨਦਾਰ ਚੀਜ਼ ਨਹੀਂ, ਉਹ ਤਾਂ ਇੱਕ ਆਪਾਂ ਨੇ ਆਪਣੀ ਡਾਇਟ ਦੇ ਹਿਸਾਬ ਨਾਲ ਵੀ ਉਹ 'ਚ ਪਵਾ ਲਿਆ ਵੀ ਹੈ ਸਭ ਆਪਣੀ ਸਿਹਤ ਵਾਸਤੇ ਫਾਇਦੇਮੰਦ ਹੈ। ਜਿੰਨੀ ਆਪਾਂ ਕਣਕ ਘੱਟ ਖਾਵਾਂਗੇ ਉਨਾ ਸਰੀਰ ਠੀਕ ਰਹੂਗਾ।
ਹਾਂ
ਆਪਾਂ ਨਿਰੀ ਉਹ ਕਣਕ ਖਾਂਦੇ ਹਾਂ, ਹੁਣ ਕਣਕ ਕਰਦੀ ਹੈ ਖਰਾਬ,
ਹਾਂ, ਇਹ ਵੀ ਗੱਲ ਸਹੀ ਹੈ।
ਉਹ ਵੀ ਤਿੰਨ ਤਿੰਨ ਟਾਈਮ।
ਹੂੰ।
ਹਾਂ, ਉਹ ਫੋਨ ਆਇਆ ਮੈਨੂੰ ਅਮਰੀਕਾ ਦੇ।
ਹਾਏ ਮੇਰਾ ਬੱਚਾ, ਇੱਧਰ ਦੇਖੇ ਫੁਕਰੀ ਲੈ ਲੈ ਹੋਰ ਨਾ
ਨਾ ਆਹ ਤੇਰੀ ਆ ਆ ਕਿਆ ਕਰਦੀ ਹੈ, ਆ ਕਿਹੜਾ ਐਕਸ਼ਨ ਹੋਇਆ ਨਾ।
ਕਰ ਯਾਰੀ ਸ਼ੁਭ ਕਰਕੇ ਦਿਖਾਈ। ਆ ਮੇਰਾ ਬੱਚਾ।
ਇਹ ਕਰਨ ਨੇ ਸਿਖਾਇਆ ਇਹਨੂੰ ਡਾਂਸ ਇਹ। ਮੈਂ ਕਹਿੰਦੀ ਤੇ ਥੱਲੇ ਮਾੜਾ ਜਿਹਾ ਪਾਂਡੂ ਲਾ ਲੈਣਾ ਤਾਂ
ਅੱਛਾ,
ਪਾਂਡੂ ਲਾ ਲੈਣਾ ਤਾਂ ਕਿਹਦੇ ਤੇ
ਕੜਾਹੀ ਦੇ ਥੱਲੇ ਕਾਲੀ ਹੋ ਜਾਣਾ ਇਹਨੇ।
ਵੀ ਕਾਲੀ ਨਾ ਹੋ ਜਾਵੇ।
ਉਹ ਹੋਣ ਦੇ, ਹੁਣ ਤਾਂ ਹੁਣ ਤਾਂ ਹੋ ਗਿਆ, ਹੁਣ ਕਾਹਦੇ ਪਾਂਡੂ, ਹੁਣ ਪਾਂਡੂ ਲਾਉਣਾ।
ਹੁਣ ਚੱਲ ਫਿਰ ਰਗੜ ਦਿਓ,
ਤੂੰ ਅੱਗ ਤੇਜ਼ ਕਰਦੇ ਥੋੜੀ ਜਿਹੀ, ਛੇਤੀ ਵੀ ਮੈਂ ਤੜਕਾ ਭੁੰਨ ਉੱਠ ਗਿਆ।
ਫਿਰ ਜ਼ਿਆਦਾ ਸੇਕ ਲੱਗ ਜਾਣਾ।
ਉਹ ਕੁਛ ਨਹੀਂ ਲੱਗਦਾ ਸੇਕ ਨੂੰ, ਪਤਾ ਨਹੀਂ ਕਿਹੜਾ ਸੇਕ ਹੈ ਇੱਥੇ। ਅੱਗ ਜੀ ਬੜੇ ਤੜਕਾ ਨਿਬੜੇ।
ਸਾਡੇ ਪਿੰਡ 'ਚ ਇੱਕ ਫੰਕਸ਼ਨ ਆ ਜੀ, ਤਾਂ ਉੱਥੇ ਕਰਕੇ ਨਾ ਜੀ ਸਾਰੇ ਜਾਣੇ ਤਿਆਰ ਹੋਏ ਵੇ ਆ। ਉੱਥੇ ਦੀ ਵੀਡੀਓ ਦਾ ਪਤਾ ਨਹੀਂ ਸਾਨੂੰ ਬਣਨੀ ਕਿ ਨਹੀਂ ਬਣਨੀ, ਤਾਂ ਇਸ ਕਰਕੇ ਅਸੀਂ ਆਹ ਬਲੌਗ ਇੱਥੇ ਹੀ ਖਤਮ ਕਰ ਦੇਣਾ ਵੈਸੇ ਤਾਂ। ਬਾਕੀ ਦੇਖੀ ਜਾਵਾਂਗੇ, ਜੇ ਉੱਥੇ ਹੋਈ ਬਣੀ ਤਾਂ ਬਣਾ ਲਾਂਗੇ, ਨਹੀਂ ਫਿਰ ਵਾਹਿਗੁਰੂ ਵਾਹਿਗੁਰੂ ਹੈ।
ਬੱਟ ਬਹੁਤ ਹੋਇਆ ਵਾ ਗਰਮੀ।
ਨਾਨੀ ਕਹਿ ਰਹੇ ਸੀ, ਨਾਨੀ ਕਹਿੰਦੇ ਹੁਣ ਪੂਰਾ ਬੱਦਲ ਆ ਗਿਆ, ਹੁਣ ਦੇਖਿਓ ਕਿਆ ਹੋਣਾ। ਗਰ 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 ਗਰ।
ਅਜੇ ਨਹੀਂ
ਪਾਪਾ ਵੀ ਨਹੀਂ ਆਏ ਹੈਗੇ, ਗਏ ਵੇ ਸਵੇਰ ਦੇ ਬਿੰਦਰਾ। ਪਤਾ ਨਹੀਂ।
ਤੀਜੀ
ਚਾਚੂ ਤੁਸੀਂ ਘਰ ਉਧਰ ਗੇੜਾ ਮਾਰਿਆ ਮੈਂ ਕਰਾਂ ਦੇ
ਨਹੀਂ ਮੈਂ ਨਹੀਂ ਗਿਆ ਉੱਧਰ ਤਾਂ।
ਜਾ ਆਇਓ, ਤੂੰ ਦੇਖ ਆਇਓ, ਅਸੀਂ ਤਾਂ ਜਾ ਆਏ ਤੇ।
ਆ ਤਾਂ ਹੁਣ ਨਵਾਂ ਮਕਾਨ ਪੈਣਾ ਸ਼ੁਰੂ ਹੋਊਗਾ ਜਦੇ ਜਾਊਂਗਾ।
ਅੱਛਾ, ਮੈਂ ਤਾਂ ਸ਼ੁਭ ਤਾਂ ਜਾ ਆਉਂਦੇ, ਗੇੜਾ ਮਾਰ ਆਉਂਦੇ ਆ, ਵੀਡੀਓ ਬਣਾ ਲਿਆਉਂਦੇ ਆ।
ਹੂੰ ਨਾ ਬੜੀ
ਮੈਂ ਇੱਕ ਬਣਵਾ ਲੈਂਦਾ ਸਾਡੀ, ਕਹਿ ਦਿੰਦਾ ਵੀਡੀਓ ਬਣਾਓ,
ਹੂੰ
ਕੋਆਪਰੇਟ ਕਰਦਾ ਨਾ, ਕਿਉਂਕਿ ਹੁਣ ਅਸੀਂ ਉਹਨੂੰ ਕੋਆਪਰੇਟ ਕਰਦੇ, ਉਹ ਸਾਨੂੰ ਕੋਆਪਰੇਟ ਕਰਦਾ, ਵਧੀਆ ਗੱਲ ਆ। ਹਾਂ, ਇਹ ਬੱਬੂ ਬੱਬੂ ਇਹ ਕਿੱਥੇ ਨੂੰ ਚੱਲੇ ਆ? ਮਾਸੀ ਪੁੱਛ
ਆ ਗੱਡੀ ਪਰ ਉਹ ਗੱਡੀ ਪਰ ਲੈ ਜੀ ਬੰਤਾ ਦਵਾਂ।
ਗੱਡੀ 'ਚ ਕਿਹਨੇ ਜਾਣਾ, ਤੁਰ ਕੇ ਜਾਣਾ। ਇਹ ਹੋਰੇ ਪਲਾਨ ਬਣਾਈ ਫਿਰਦੀ ਆ।
ਇਹਨੂੰ।
ਕਹਿੰਦੀ ਮੈਂ ਤਾਂ ਗੱਡੀ 'ਚ ਬਹਿ ਕੇ ਜਾਣਾ ਤੇ ਟਰਾਲੀ ਬਹਿ ਕੇ
ਬੱਬੂ ਇੱਕ ਮਿੰਟ, ਸੇ ਕਿੱਥੇ ਜਾਣਾ ਹੈ? ਜਾਣਾ ਕਿੱਥੇ? ਗੱਡੀ 'ਚ ਤਾਂ ਜਾਣਾ, ਕਿੱਥੇ ਨੂੰ ਜਾਣਾ?
ਉਹਦੀ ਵੀ ਦੇਖਣ।
ਟੀਵੀ ਟੂਵੀ ਦੇਖਣ ਨਹੀਂ ਜਾਣਾ, ਡੈਡੀ ਤਾਂ ਤਾਰ ਨਹੀਂ ਹੋਇਆ।
ਫਿਲਮ ਦੇਖਣ ਜਾਣਾ ਕਹਿੰਦੀ।
ਤਾਰੋ ਗਿਆ।
ਹੋਇਆ ਨਹੀਂ।
ਉਤਾਰੋ ਦਾ।
ਪੁੱਛਿਓ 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 ਕਿ ਡੈਡੀ ਜਾਣਾ ਨਹੀਂ, ਪੁੱਛਿਓ।
ਦਾਣੇ।
ਕਿੱਥੇ ਨੂੰ ਪੁੱਤ ਲੋਪੜ ਕਿਆ ਕਰਨਾ ਹੈ?
ਉੱਥੇ ਘੁੰਮਣ।
ਘੁੰਮਣ? ਕਾਹਦੇ 'ਤੇ ਘੁੰਮਣ ਜਾਣਾ ਦਾ?
ਉੱਥੇ।
ਉੱਥੇ ਕਿਆ ਕਰਨਾ?
ਜੀਬ ਕਰ ਕਟਾਈ ਕਰਨੀ ਆ ਇਹਦੀ ਕਟਾਈ। ਆ ਫਰੋਕ ਮੈਨੂੰ ਦੇ ਦੇ ਪੀਸ਼ ਮੈਨੂੰ ਬਸ।
ਮਸੀ ਪਵਾਏ ਕੱਪੜੇ, ਕਹਿੰਦੀ ਇਹ ਨਹੀਂ ਪਾਉਣੇ।
ਸੋਹਣੇ ਐ ਕੱਪੜੇ, ਵਧੀਆ ਚੰਗੇ।
ਜਿਹੇ ਜੀ ਦੀ ਬੜੀ ਭੈਣ ਹੋ ਜੀ ਛੋਟੀ ਭੈਣ।
ਹਾਂ, ਹੋਰ ਵਧੀਆ ਮੰਗਦੀ ਆ।
ਕੋਈ ਨਹੀਂ, ਲਿਆ ਦੇਣੇ ਪੁੱਤ, ਟੈਨਸ਼ਨ ਨਾ ਲੈ, ਲਿਆ ਦੇਣੇ।
ਹਾਂ, ਬੜੀ ਭੈਣ ਤਾਂ ਜੱਜ ਮਰਜ਼ੀ ਫਲ ਫੇ, ਛੋਟੀ ਕਹਿੰਦੀ ਮੈਨੂੰ ਫੰਡ ਭਾਈ ਪਾਈ ਚਾਹੀਦੇ ਆ।
ਤਾਂ ਹੀ ਆ ਫਿਰ ਮੈਨੂੰ ਸ਼ੌਂਕ ਨਹੀਂ ਹੋਣੀ, ਇਹਦੇ ਸ਼ੌਂਕ ਪੂਰਾ ਕਰ ਦੇਣਾ ਫਿਰ ਮੈਂ।
ਕਹਿੰਦਾ ਬੈਗ ਲੈਣਾ ਹੈ ਨਾ, ਬੈਗ
ਐਨੇ ਵੀ ਨਹੀਂ ਸ਼ੌਂਕ
ਲੈ
ਵੀ ਲੈਣਾ।
ਪੂਰੇ ਹੋਣੇ ਮੇਰੇ ਤੇ ਵੀ ਜੁੱਤੀਆਂ ਵੀ ਖਾਊਗੀ ਇਹ।
ਇੰਨਾ ਮਾਸੀ
ਦੀਦੀ ਨੂੰ ਕਹ ਬੈਗ ਲਿਆ ਕੇ ਦੇ ਮੈਨੂੰ।
ਜਦ ਤੱਕ ਬੜੀ ਭੈਣਾਂ ਕਰ ਦੂਗੀ ਪੂਰੇ, ਬਾਕੀ ਪਤਾ ਨਹੀਂ ਆ।
ਸ਼ੁੱਭੂ, ਉਹ ਦੇਖ ਉਧਰ ਫੁੱਲ ਬਣਾ ਦੀ ਉਹ।
ਕਿਹਦਾ ਪੁੱਤਾ ਨਾ ਲਫਾਫੇ ਚ ਕਿ
ਆ ਰਸਤੇ 'ਚ ਆ ਗਿਆ ਕਹਿੰਦੀ, ਇਹਨੇ ਗੱਡੀ ਚਲਾਉਣੀ ਤੇ ਰਸਤੇ 'ਚ ਪਿਆ ਤਾ ਕਰਤਾ।
ਰਸਤੇ ਚ ਆ ਗਿਆ।
ਇਹਦੇ ਹੀ ਸੈਂਡਲਾਂ ਦਾ ਡੱਬਾ ਹੈ।
ਲੈ ਗਰਮੀ ਲੱਗਦੀ ਆ ਹੁਣ, ਗਰਮੀ ਲੱਗੀ। ਆ ਜਾਓ ਆ ਜਾਓ ਆ ਜਾਓ। ਲਓ ਜੀ, ਹੁਣ ਤੁਹਾਡਾ ਇੰਤਜ਼ਾਰ ਖਤਮ ਹੋਣੇ ਵਾਲਾ। ਚੰਦ ਮਿੰਟਾਂ 'ਚ ਮੇਰੀ ਮੰਮੀ ਵੀ ਤੁਹਾਨੂੰ ਦਊਗੀ ਜੀ ਦਰਸ਼ਨ। ਦੇਖਾਂਗੇ ਮੇਰੀ ਮੰਮੀ ਕਹੇ ਜੀ ਲੱਗਦੀ ਆ। ਨਾਨੀ ਕਿੰਨੇ ਗੌਰ ਨਾਲ ਸੁਣ ਰਹੇ ਤੇ ਗੱਲ ਮੈਂ ਕਿਆ ਕਹਿਣੀ ਆ।
ਤੂੰ ਚੱਲ ਬਹਿ ਜਾ ਮਸ਼ੀਨ 'ਚ।
ਨਾਨੀ ਤੁਹਾਨੂੰ ਕਿਆ ਲੱਗਿਆ ਮੈਂ ਕਿਆ ਕਹਿਣ ਲੱਗੀ ਆ?
ਮੈਂ ਪਤਾ ਨਹੀਂ ਕਿਆ ਕਹਿਣ ਲੱਗੇ ਆਪਣੀ ਮੰਮੀ ਬਾਰੇ। ਮੈਂ ਦੱਸਦੀ ਸੀ ਫਿਰ ਮੈਂ ਕਹਿੰਦੀ ਵੀ ਕੀ ਕਰਨੀ ਹੈ।
ਦੇਖਿਓ ਮੇਰੀ ਮੰਮੀ ਨੇ ਟੌਰ ਕੱਢ ਕੇ ਆਉਣਾ ਨਾ ਜਦ ਬਸ।